ਪਾਣੀ ਵੱਧ ਚਾਹੀਦਾ, ਚਲੋ ਚਲੋ ਹੋਈ ਜਾਣੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਸਟਾਰ ਸੋਲਰ ਤੋਂ ਗਗਨਦੀਪ ਸਿੰਘ ਔਰ ਅੱਜ ਆਪਾਂ ਪਿੰਡ ਨੰਦਗੜ੍ਹ ਆਏ ਆ ਜੀ। ਇਹ ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ ਪਿੰਡ। ਇੱਥੇ ਆਪਾਂ 7.5 HP ਦੀ 16 ਪੈਨਲਾਂ ਤੇ ਮੋਟਰ ਲਾਈ ਇਹ ਸਮਰਸੀਬਲ ਤੇ 540 ਵਾਟ ਦੇ UTL company ਦੇ ਆਪਣੇ ਪੈਨਲ ਲੱਗੇ ਹੋਏ ਆ। ਪਾਣੀ ਤੁਹਾਡੇ ਸਾਹਮਣੇ ਆ, 4 ਇੰਚੀ ਪਾਈਪ ਆ ਜੀ ਤੇ ਬਹੁਤ ਹੀ ਵਧੀਆ ਪਾਣੀ ਬਣਿਆ ਬਾਈ ਦੇ। ਤੇ ਬਾਕੀ ਤੁਹਾਡੀ ਬਾਈ ਨਾਲ ਵੀ ਗੱਲਬਾਤ ਕਰਵਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਗੁਰਵਿੰਦਰ ਹੈ ਵੀਰੇ।
ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਘੁੱਦਾ ਬਾਈ, ਵਾਹਣ ਆਪਣਾ ਨੰਦਗੜ੍ਹ।
ਠੀਕ ਹੈ ਜੀ। ਤੇ ਮੋਟਰ ਦੀ ਦੱਸ ਕਿੱਥੋਂ ਪਈ ਵੀਰੇ?
ਮੋਟਰ ਦੀ ਵੀਰੇ YouTube ਤੋਂ ਦੇਖਿਆ ਸੀਗਾ, ਸਟਾਰ ਸੋਲਰ।
ਠੀਕ ਹੈ ਜੀ। ਸਮਾਨ ਸਮੂਨ ਸਹੀ ਹੈ ਵੀਰੇ?
ਸਾਰਾ ਕੁਝ ਸਹੀ ਹੈ ਵੀਰੇ, ਪਾਣੀ ਇੱਕ ਨੰਬਰ ਬਣਿਆ।
ਠੀਕ ਹੈ, ਧੰਨਵਾਦ। ਪਾਣੀ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਤੁਹਾਨੂੰ ਪੈਨਲ ਤੇ ਬਾਈ ਜੀ ਤੁਹਾਨੂੰ ਡਰਾਈਵ ਤੇ ਸਟੈਂਡ ਤੁਹਾਨੂੰ ਦਿਖਾਉਂਦੇ ਆਪਾਂ। ਇਹ 15 ਪੈਨਲਾਂ ਤੇ ਇਹ ਲੱਗੀ ਹੋਈ ਹੈ ਜੀ ਆਪਣੀ ਮੋਟਰ। ਤੇ ਜਿਹੜਾ ਸਟੈਂਡ ਆ ਬਾਈ ਜੀ, ਇਹ ਆਪਾਂ ਪਿੰਡ ਸਰਦਾਰਗੜ੍ਹ ਆਪਣੀ ਵਰਕਸ਼ਾਪ ਦੇ ਵਿੱਚ ਤਿਆਰ ਕਰਦੇ ਆ। ਇਹ ਸਾਈਡਾਂ ਤੇ ਆਪਾਂ ਬਾਈ ਜੀ ਸਪੋਰਟਾਂ ਦਿੱਤੀਆਂ ਹੋਈਆਂ, ਲਿੱਗਾਂ ਲੱਗੀਆਂ ਹੋਈਆਂ ਬਾਈ, ਵਾਈਬ੍ਰੇਸ਼ਨ ਨਹੀਂ ਕਰਦਾ ਸਟੈਂਡ ਆਪਣਾ। ਤੇ ਪੈਨਲ ਜਿਹੜੇ ਆਪਣੇ ਲੱਗੇ ਹੋਏ ਆ ਬਾਈ ਜੀ, ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਫਿਟਿੰਗ ਕੀਤੀ ਹੋਈ ਆ। ਇਹ ਪੈਨਲ ਤੇ ਆਪਣੇ ਬਾਈ ਜੀ 8 ਪੈਨਲ ਲੱਗੇ ਹੋਏ ਆ ਤੇ ਦੂਸਰੇ ਤੇ ਆਪਣੇ 7 ਪੈਨਲ ਲੱਗੇ ਹੋਏ ਆ। ਸਟੈਂਡ ਬਹੁਤ ਵਧੀਆ ਸਟੈਂਡ ਆ ਬਾਈ ਜੀ ਆਪਣਾ, ਹੈਵੀ ਸਟੈਂਡ ਆ। ਜਿਹੜੇ ਸੀ ਚੈਨਲ ਪਾਉਂਦੇ ਆਪਾਂ ਬਾਈ ਜੀ, ਇਹ ਆਪਣੇ 6 ਸੀ ਚੈਨਲ ਪਾਉਂਦੇ ਆਪਾਂ ਇਹਦੇ ਵਿੱਚ। ਤੇ 2 ਇੰਚੀ 2 mm ਦੀਆਂ ਇਹ ਪਾਈਪਾਂ ਲੱਗੀਆਂ ਹੋਈਆਂ ਜਿਹੜੀਆਂ ਸੈਂਟਰ ਦੇ ਵਿੱਚ ਆ। ਤੇ ਇਹ ਬਾਈ ਜੀ ਤੁਸੀਂ ਮੋਟਰ ਜੇ ਲਵਾਉਣੀ ਆ ਤਾਂ ਪਿੰਡ ਸਰਦਾਰਗੜ੍ਹ ਆਪਣਾ ਦਫ਼ਤਰ ਹੈ ਜੀ, ਉੱਥੇ ਆ ਕੇ ਤੁਸੀਂ ਸਮਾਨ ਦੇਖ ਕੇ ਬਾਈ ਜੀ ਮੋਟਰ ਲਵਾ ਸਕਦੇ ਹੋ।
ਲੱਗੀ ਪਹਿਲਾਂ ਇੱਥੇ ਕਰ ਲਓ ਟਾਵਰ ਕੋਲ
ਤੇ ਨੰਦਗੜ੍ਹ ਆਪਣੀ ਇਹ ਮੋਟਰ ਲੱਗੀ ਵੀ ਹੈ ਜੀ, ਆਪਣੇ ਟਾਵਰ ਦੇ ਕੋਲ, ਥਾਣੇ ਵਾਲੀ ਸਾਈਡ ਲੱਗੀ ਵੀ ਹੈ ਇਹ ਜੀ ਮੋਟਰ।
ਥਾਣੇ ਵਾਲੀ ਸਾਈਡ।
ਬੈਕ ਸਾਈਡ ਇਹਦੇ ਸੂਆ ਜੀ। ਤੇ ਪਾਣੀ ਤੁਹਾਨੂੰ ਦੁਬਾਰੇ ਦਿਖਾ ਦਿੰਨੇ ਆ, ਡਰਾਈਵ ਦਿਖਾ ਦਿੰਨੇ ਆ ਜੀ ਦੁਬਾਰੇ। ਪੂਰਾ ਪ੍ਰੈਸ਼ਰ ਦਾ ਪਾਣੀ ਹੈ ਜੀ। ਹਜੇ ਵੀ ਬੱਦਲਵਾਈ ਹੈ, ਮੌਸਮ ਕੋਈ ਐਡਾ ਸਾਫ਼ ਨਹੀਂ ਹੈਗਾ ਜੀ। ਤੇ
4 ਇੰਚ ਚਾਹੀਦਾ।
ਇਹ ਵਿੱਚੀ ਕੰਪਨੀ ਦੀ ਆਪਣੀ ਡਰਾਈਵ ਲੱਗੀ ਹੋਈ ਹੈ ਜੀ। ਤੇ ਲੋਡ ਦਿਖਾ ਦਿੰਨੇ ਤੁਹਾਨੂੰ, 17.2 ਦਾ ਲੋਡ ਹੈ ਜੀ ਮੋਟਰ ਦਾ। ਤੇ ਵੋਲਟ ਜਿਹੜੇ ਆ ਇਹ 540 45 ਮੰਨ ਲਓ ਇਹ ਲੋਡ ਦੇ ਵਿੱਚ ਹੈ ਜੀ। ਇਹ ਵੋਲਟ ਜਿਹੜੇ ਇਹ 660 ਵੋਲਟ ਬਣਦੇ ਆ ਇਹਨਾਂ ਦੇ। ਤੇ ਇਹ ਬਾਈ ਨੇ ਕਮਰੇ ਦੇ ਵਿੱਚ ਲਵਾਇਆ ਇਹ ਸਟਾਰਟਰ।
ਇਕੱਠੇ ਇਕੱਠੇ ਕਰਕੇ ਬੋਲ।
ਇਹ ਨੰਦਗੜ੍ਹ ਆ ਬਾਈ ਜੀ, ਜੇ ਤੁਸੀਂ ਇਹ ਮੋਟਰ ਚੱਲਦੀ ਵੇਖਣੀ ਆ ਤਾਂ ਟਾਵਰ ਦੇ ਕੋਲ ਲੱਗੀ ਹੋਈ ਆ ਮੋਟਰ। ਬਾਕੀ ਆਪਣਾ YouTube ਤੇ ਚੈਨਲ ਜੀ Baani Star Solar System, channel ਨੂੰ ਸਬਸਕ੍ਰਾਈਬ ਕਰਿਓ, ਸੇਵਾ ਦਾ ਮੌਕਾ ਦਿਓ। ਧੰਨਵਾਦ।